ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ। ਬੈਸੰਤਰ ਤੋਂ ਭਾਵ ਅੱਗ ਤੇ ਬਨਸਪਤ ਤੋਂ ਭਾਵ ਹੈ ਲੱਕੜ, ਬਨਸਪਤੀ, ਦਰਖਤ ਕਹਿ ਲਓ। ਜਿੰਨੀ ਵੀ ਬਨਸਪਤੀ, ਜਿੰਨੀ ਵੀ ਲੱਕੜ ਹੈ, ਉਹਦੇ ਵਿੱਚ ਅੱਗ ਛੁਪੀ ਬੈਠੀ, ਸਾਨੂੰ ਨਜ਼ਰ ਨਹੀਂ ਆ ਰਹੀ। ਇਸੇ ਤਰ੍ਹਾਂ ਜਿੰਨਾ ਵੀ ਦੁੱਧ ਅਸੀਂ ਵਰਤਦੇ ਹਾਂ, ਡੇਅਰੀਆਂ ਫਾਰਮਾਂ ਦੇ ਵਿੱਚ ਦੁੱਧ ਬਹੁਤ ਵੱਡੇ ਪੱਧਰ ਦੇ ਉੱਪਰ ਇਕੱਠਾ ਕੀਤਾ ਜਾਂਦਾ, ਪਰ ਉਹਦੇ ਵਿੱਚ ਕਿਤੇ ਸਾਨੂੰ ਮੱਖਣ, ਦੇਸੀ ਘਿਓ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਉਹਦੀ ਪ੍ਰਾਪਤੀ ਵਾਸਤੇ ਸਾਨੂੰ ਕੀ ਕਰਨਾ ਪੈਂਦਾ? ਲੱਕੜ ਦੇ ਵਿੱਚੋਂ ਅੱਗ ਪ੍ਰਗਟ ਕਰਨ ਵਾਸਤੇ ਲੱਕੜ ਦੇ ਨਾਲ, ਬਾਲਣ ਦੇ ਨਾਲ ਅੱਗ ਸਪਰਸ਼ ਕਰਨੀ ਪੈਂਦੀ ਹੈ। ਜਿਵੇਂ ਹੀ ਲੱਕੜ ਦੇ ਨਾਲ, ਬਾਲਣ ਦੇ ਨਾਲ ਅਸੀਂ ਅੱਗ ਸਪਰਸ਼ ਕਰਦੇ ਹਾਂ, ਲੱਕੜ ਦੇ ਵਿੱਚੋਂ, ਬਾਲਣ ਦੇ ਵਿੱਚੋਂ ਅੱਗ ਪ੍ਰਗਟ ਹੋ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਮਾਵਾਂ ਭੈਣਾਂ ਜਾਂਦੀਆਂ ਨੇ, ਪੁਰਾਤਨ ਸਮਿਆਂ ਦੇ ਅੰਦਰ ਦੁੱਧ ਨੂੰ ਬੜੀ ਮਿਹਨਤ ਦੇ ਨਾਲ ਰਿੜਕਿਆ।